ਜਿਹੜੇ ਪਾਣੀ ਆ, ਪੀਣ ਵਾਲਾ ਪਾਣੀ ਹੈ ਨਾ?
ਇਹ ਪੀਣ ਵਾਲਾ ਪਾਣੀ ਹੈ।
ਵੇਖੋ, ਇਸ ਅ, ਪਾਣੀ ਦੇ ਵਿੱਚ ਜਿਹੜੇ ਕੁੱਤੇ ਵੀ ਨਹਾ ਕੇ ਜਾਂਦੇ ਆ।
ਹਾਂ, ਸਵੇਰ ਸ਼ਾਮ ਕੁੱਤੇ ਨਹਾਉਂਦੇ ਆ। ਇਹ ਸ਼ਹਿਰ ਨੂੰ ਪਾਣੀ ਪਿਆਇਆ ਜਾਂਦਾ ਹੈ। ਕੁਝ ਦਿਨਾਂ ਬਾਅਦ ਅਸੀਂ ਦੇਖ ਰਹੇ ਹਾਂ ਕਿ ਗਣਪਤੀ ਵਿਸਰਜਨ ਆ ਰਿਹਾ ਹੈ।
ਜੀ ਜੀ।
ਧਰਮ ਦੇ ਨਾਲ ਨਾਲ ਬਹੁਤ ਵੱਡਾ ਇੱਕ ਐਦਾਂ ਦਾ ਸਿਸਟਮ ਚੱਲਿਆ ਹੈ ਕਿ ਆਉਣ ਵਾਲੇ ਟਾਈਮ 'ਚ ਹਜ਼ਾਰਾਂ ਲੱਖਾਂ ਮੂਰਤੀਆਂ ਵਹਿੰਦੇ ਹੋਏ ਪਾਣੀ ਵਿੱਚ, ਪੀਣ ਵਾਲੇ ਪਾਣੀ ਵਿੱਚ ਵਹਾਇਆ ਜਾਊਗਾ।
ਜੀ ਜੀ ਜੀ। ਬੋਤਲਾਂ ਬੋਤਲਾਂ ਵਿੱਚ ਪਈਆਂ ਹੋਈਆਂ ਗੀਆਂ, ਠੀਕ ਹੈ, ਲਿਫਾਫੇ ਵਿੱਚ ਪਏ ਹੋਏ ਹੈਗੇ ਤੇ ਵੇਖੋ ਕਿੱਦਾਂ ਦਾ ਹਾਲ ਹੈ। ਇਹ ਸਾਡੇ ਪੀਣ ਵਾਲਾ ਪਾਣੀ ਹੈ ਇਹ ਸਾ
ਸਭ ਤੋਂ ਵੱਡੀ ਚੀਜ਼ ਕੀ ਹੈ ਕਿ ਪਾਣੀ ਦਾ ਮੁੱਦਾ ਜਿਹੜਾ ਹੁਣ ਅ- ਅੱਜ ਦੇ ਟਾਈਮ ਤੇ ਆਉਣ ਵਾਲੇ ਟਾਈਮ 'ਚ ਬਹੁਤ ਵੱਡਾ ਬਣਨ ਜਾ ਰਿਹਾ ਜੇ ਅ, ਇੱਕ ਵਰਲਡ ਵਾਰ ਹੋਈ ਨਾ, ਤਾਂ ਪਾਣੀ ਦੇ ਮੁੱਦਿਆਂ ਕਰਕੇ ਹੋਊਗੀ।
ਜੀ। ਜੀ।
ਪਾਣੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ, ਅੰਮ੍ਰਿਤ ਅਰੋੜਾ ਜੀ ਆਪਣੇ ਨਾਲ ਗੱਲਬਾਤ ਕਰਨਗੇ ਪਾਣੀ ਦੇ ਮੁੱਦਿਆਂ ਤੇ। ਇੱਕ ਸਮਾਜ ਸੇਵੀ ਵੀ ਹੈ ਤੇ ਇੱਕ ਬਿਜ਼ਨਸਮੈਨ ਵੀ ਹੈ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂ, ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ ਜੀ।
Thank you ਜੀ। ਮੈਂ ਚਾਹੁੰਦਾ ਕਿ ਤੁਸੀਂ ਅ, ਤੁਹਾਡਾ ਚੈਨਲ ਖੂਬ ਤਰੱਕੀ ਕਰੇ ਔਰ ਆਉਣ ਵਾਲੇ ਟਾਈਮ 'ਚ ਤੁਸੀਂ ਸੱਚ ਤੇ ਸੱਚ ਨੂੰ ਦਿਖਾਉਣ ਦੇ ਕਾਬਿਲ ਹੋਵੋ।
ਬਹੁਤ ਬਹੁਤ ਧੰਨਵਾਦ ਜੀ। ਮ, ਇਸ ਚੀਜ਼ ਦੀ ਬੜੀ ਚਿੰਤਾ ਤੁਹਾਨੂੰ ਕਿ ਸ਼ਹਿਰ ਜੈਤੋ ਦੇ ਮਨ- ਮ, ਵਿੱਚ ਜਿਹੜਾ ਪਾਣੀ ਦਾ ਸੀਵਰੇਜ ਦਾ ਸਿਸਟਮ ਤਾਂ ਖਰਾਬ ਹੈਗਾ ਹੀ ਹੈਗਾ ਗਾ, ਜਿਹੜਾ ਪੀਣ ਵਾਲਾ ਪਾਣੀ ਹੈ ਉਹ ਵੀ ਦੂਸ਼ਿਤ ਹੋ ਰਿਹਾ ਹੈਗਾ।
ਬਹੁਤ ਜ਼ਿਆਦਾ ਦੂਸ਼ਿਤ ਹੈ ਜੀ।
ਜੀ।
ਇਹਦੇ ਵਿੱਚ ਜ਼ਿੰਮੇਵਾਰ ਕੌਣ ਹੈ?
ਜੀ।
ਲੋਕ ਲੋਕਾਂ ਨੂੰ ਦਰਅਸਲ ਇਹ ਨਹੀਂ ਸਮਝ ਆਈ ਅਜੇ ਤੱਕ ਕਿ ਇਹਦੇ 'ਚ ਜ਼ਿੰਮੇਵਾਰੀ ਕਿਹਦੀ ਹੈ।
ਜੀ।
ਸਰਕਾਰਾਂ ਮੈਡੀਕਲ ਸਹੂਲਤਾਂ ਦੇਣ ਨੂੰ ਤਿਆਰ ਹੈ।
ਜੀ।
ਅੱਜ ਜਿਹੜੀ ਸਰਕਾਰ ਦਾ ਦੌਰ ਚੱਲ ਰਿਹਾ ਹੈ, ਇਹ ਸਕੂਲੀ ਸਿੱਖਿਆ, ਮੈਡੀਕਲ ਸਹੂਲਤਾਂ ਇਹਨਾਂ ਨੂੰ ਫ੍ਰੀ ਕਰਨ ਨੂੰ ਤਿਆਰ ਹੈ।
ਜੀ।
ਬਿਜਲੀ ਫ੍ਰੀ ਫ੍ਰੀ ਕਰੀ ਜਾਂਦੇ ਆ, ਬੱਸਾਂ 'ਚ ਫ੍ਰੀ ਹੈ।
ਜੀ।
ਫ੍ਰੀ ਵਰਡ ਪਹਿਲਾਂ ਤਾਂ ਬੰਦ ਹੋਣਾ ਚਾਹੀਦਾ।
ਜੀ।
ਸਾਡਾ ਤਾਂ ਇਹ ਹੈ।
ਜੀ।
ਦੂਸਰਾ ਇਹ ਕਿ ਮੈਡੀਕਲ ਸਹੂਲਤਾਂ ਜਿਹੜੀਆਂ ਮਿਲ ਰਹੀਆਂ, ਇਲਾਜ ਕਰਨ ਨੂੰ ਤਾਂ ਸਰਕਾਰਾਂ ਤਿਆਰ ਹੈ, ਪਰ ਕੀ ਇਲਾਜ ਹੋਣ ਤੋਂ ਪਹਿਲਾਂ ਬਿਮਾਰੀ ਨੂੰ ਰੋਕਿਆ ਜਾਵੇ, ਇਸ ਲਈ ਕੋਈ ਤਿਆਰ ਨਹੀਂ।
ਜੀ। ਜੀ।
ਪਾਣੀ ਸਾਡੀ ਜ਼ਿੰਦਗੀ ਦਾ ਮੇਨ ਅੰਗ ਹੈ।
ਜੀ।
ਬਹੱਤਰ ਪਰਸੈਂਟ ਹਰ ਬੰਦੇ ਦੇ ਸਰੀਰ 'ਚ ਪਾਣੀ ਹੈ।
ਜੀ।
ਪਾਣੀ ਸੁਧਾਰ ਕੇ ਬੰਦਾ ਤੰਦਰੁਸਤ ਜੀ ਸਕਦਾ ਹੈ।
ਜੀ।
ਮੇਰੇ ਪਿਛਲੇ ਨੌਂ ਸਾਲਾਂ ਦੇ ਰਿਕਾਰਡ ਦੇ ਵਿੱਚ ਮੈਂ ਜਿੰਨਾ ਪਾਣੀ ਉੱਪਰ ਸਟੱਡੀ ਕੀਤੀ ਹੈ, ਤਾਂ ਇੱਕ ਚੀਜ਼ ਦੇਖੀ ਹੈ ਕਿ ਅਗਰ ਤੁਹਾਡਾ ਪਾਣੀ ਵਧੀਆ ਹੈ, ਤਾਂ ਜੀਵਨ ਵਧੀਆ ਕਰ ਸਕਦੇ ਹੋ।
ਜੀ। ਜੀ। ਜੀ।
ਲੋਕ ਵਿਦੇਸ਼ਾਂ ਨੂੰ ਕਿਉਂ ਭੱਜਦੇ ਆ? ਕਿਉਂਕਿ ਉੱਥੇ ਪਾਣੀ ਸਾਫ਼ ਸੁਥਰਾ ਹੈ, ਉੱਥੇ ਪੋਲੂਸ਼ਨ ਘੱਟ ਹੈ, ਜ਼ਹਿਰਾਂ ਘੱਟ ਘੋਲੀਆਂ ਜਾਂਦੀਆਂ।
ਜੀ। ਜੀ। ਜੀ।
ਸਾਡੇ ਤਾਂ ਲੋਕ ਆਪ ਜ਼ਹਿਰਾਂ ਘੋਲਣ ਨੂੰ ਤਿਆਰ ਹੈ।
ਜੀ।
ਘਰੋਂ ਜਿੰਨਾ ਕਚਰਾ ਹੁੰਦਾ ਹੈ, ਜਿੰਨੇ ਕੋਈ ਵੇਸਟੇਜ ਹੁੰਦੀ ਹੈ, ਚੱਕ ਕੇ ਲਿਆ ਕੇ ਨਹਿਰਾਂ 'ਚ ਪਾ ਦਿੰਦੇ ਆ ਪੀਣ ਵਾਲੇ ਪਾਣੀ ਵਿੱਚ।
ਜੀ। ਜੀ।
ਖਾਸ ਕਰਕੇ ਫੈਕਟਰੀਆਂ ਵਾਲਿਆਂ ਨੂੰ ਨਹੀਂ ਸਮਝ ਆਉਂਦੀ।
ਜੀ।
ਉਹ ਆਪਦੇ ਕੈਮੀਕਲ ਪਾ ਰਹੇ ਆ। ਉਹ ਜਿੱਦਾਂ ਕਚਰਾ ਉਹਨਾਂ ਦਾ ਹੁੰਦਾ ਹੈ, ਉਹ ਉਹ ਇਨਸਾਨਾਂ ਦੀ ਜਾਨ ਲੈਣ ਵਾਸਤੇ ਉਹ ਤਿਆਰ ਹੈ।
ਜੀ। ਜੀ।
ਵੱਡੇ ਵੱਡੇ ਹਸਪਤਾਲ ਖੋਲੇ ਜਾ ਰਹੇ ਆ ਸਰਕਾਰ ਵੱਲੋਂ।
ਜੀ।
ਪਿੱਛੇ ਅ, ਮੋਦੀ ਸਰਕਾਰ ਨੇ ਇੱਕ ਏਮਜ਼ ਦੀ ਜਦੋਂ ਓਪਨਿੰਗ ਕੀਤੀ, ਤਾਂ ਕੁਝ ਉਹਨਾਂ ਦੇ ਵਰਕਰ ਜਿਨ੍ਹਾਂ ਨੇ ਖੂਬ ਹੱਲਾ ਗੁੱਲਾ ਕੀਤਾ ਕਿ ਵਾਹ ਜੀ ਵਾਹ, ਇੱਕ ਬਹੁਤ ਵਧੀਆ ਏਮਜ਼ ਖੋਲ੍ਹਿਆ ਗਿਆ ਜਿਹੜਾ ਕੈਂਸਰ ਤੋਂ ਬਚ- ਦਾ ਇਲਾਜ ਕਰੂਗਾ।
ਜੀ। ਜੀ, ਜੀ ਜੀ।
ਮਤਲਬ ਮੈਨੂੰ ਉਸ ਦਿਨ ਬਹੁਤ ਜ਼ਿਆਦਾ ਦੁੱਖ ਹੋਇਆ ਸੀ ਕਿ ਕੈਂਸਰ ਦਾ ਇਲਾਜ ਕਰਨ ਵਾਸਤੇ ਏਮਜ਼ ਖੁੱਲ੍ਹ ਗਿਆ, ਹੋ ਸਕਦਾ ਫ੍ਰੀ ਖੁੱਲ੍ਹਿਆ ਹੋਵੇ ਪਰ ਮੋਦੀ ਸਾਹਿਬ, ਹੋ ਹੋ ਸਕੇ ਤਾਂ ਕੈਂਸਰ ਆਵੇ ਨਾ, ਉਹਦਾ ਇਲਾਜ ਪਹਿਲਾਂ ਖੋਜ ਲਓ।
ਜੀ ਜੀ,
ਜੇ ਆਪਾਂ ਉਹਦਾ ਉਹਦਾ ਇਲਾਜ ਪਹਿਲਾਂ ਦੱਸ ਸਕਦਾ ਮੈਂ ਵੀ ਸਭ ਤੋਂ ਵਧੀਆ ਪਾਣੀ ਜਿ- ਜਿਸ ਦਿਨ ਹੋ ਗਿਆ, ਲੋਕ ਕੈਂਸਰ ਤੋਂ ਮੁਕਤ ਜੀਣਗੇ।
ਜੀ। ਜੀ।
ਪਰ ਅੱਜ ਦੇ ਟਾਈਮ ਤੇ ਮੈਂ ਕੱਲ ਖਬਰ ਪੜ੍ਹ ਰਿਹਾ ਸੀ, ਹਰ ਚੌਥੀ ਅੰਤਿਮ ਅਰਦਾਸ ਜਿਹੜੀ ਹੋ ਰਹੀ ਹੈ ਉਹ ਕੈਂਸਰ ਦੇ ਮਰੀਜ਼ ਦੀ ਹੋ ਰਹੀ ਹੈ, ਕੈਂਸਰ ਦੀ ਮੌਤ ਦੀ ਹੋ ਰਹੀ ਹੈ।
ਜੀ। ਜੀ।
ਇਹਦਾ ਮਤਲਬ ਬਹੁਤ ਵੱਡੀ ਤਰਾਸਦੀ ਹੈ।
ਜੀ।
ਪਿਛਲੇ ਕੁਝ ਟਾਈਮ 'ਚ ਬਠਿੰਡਾ 'ਚ, ਕੱਲੇ ਬਠਿੰਡਾ ਬਠਿੰਡਾ ਦੀ ਗੱਲ ਕਰਦਾ ਮੈਂ, ਤੇਰਾਂ ਹਸਪੀਟਲ ਕੈਂਸਰ ਹਸਪੀਟਲ ਖੁੱਲ ਗਏ।
ਜੀ, ਜੀ।
ਇਹਦਾ ਮਤਲਬ ਬਹੁਤ ਵੱਡੀ ਤਰਾਸਦੀ ਆਉਣ ਵਾਲੀ ਹੈ।
ਜੀ।
ਦੋ ਹਜ਼ਾਰ ਗਿਆਰਾਂ 'ਚ ਪਹਿਲਾ ਹਸਪੀਟਲ ਖੁੱਲਿਆ ਸੀ, ਉਸ ਤੋਂ ਪਹਿਲਾਂ ਬੀਕਾਨੇਰ ਜਾਇਆ ਕਰਦੇ ਸੀ ਲੋਕ।
ਜੀ।
ਅੱਜ ਸੋਲਾਂ ਹਸਪੀਟਲ ਬਠਿੰਡੇ ਬਠਿੰਡੇ 'ਚ ਹੋ ਚੁੱਕੇ ਆ ਜੀ।
ਜੀ।
ਇਹਦਾ ਮਤਲਬ ਬਹੁਤ ਵੱਡੀ ਤਰਾਸਦੀ ਹੋ ਰਹੀ ਹੈ।
ਜੀ।
ਮੈਂ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਗਿਆ ਸੀ।
ਜੀ।
ਅੰਮ੍ਰਿਤਸਰ ਦੇ ਜਿੰਨੇ ਵੀ ਹਸਪੀਟਲ ਹੈ, ਜਿੰਨੇ ਵੀ ਮੈਡੀਕਲ ਸਟੋਰ ਹੈ, ਜਿੰਨੇ ਵੀ ਅ, ਜਿੱਥੇ ਟੈਸਟ ਹੁੰਦੇ ਆ, ਲੈਬੋਰਟਰੀਜ਼ ਹੈਗੀਆਂ, ਸਭ ਦੇ ਅੱਗੇ ਇੱਕੋ ਚੀਜ਼ ਹੀ ਲਗਾਈ ਗਈ ਹੈ ਕਿ ਕੈਂਸਰ ਦਾ ਇਲਾਜ ਸਾਡੇ ਕੋਲ ਹੁੰਦਾ ਹੈ, ਕੈਂਸਰ ਦਾ ਦੇ ਟੈਸਟ ਸਾਡੇ ਕੋਲ ਹੁੰਦੇ ਆ, ਕੈਂਸਰ ਦਾ ਇਲਾਜ ਇੱਥੇ ਕਰਾਓ।
ਜੀ।
ਇਹਦਾ ਮਤਲਬ ਕੈਂਸਰ ਨੂੰ ਇੱਕ ਬਹੁਤ ਵੱਡੇ ਵੱਡਾ ਹਊਆ ਬਣਾਇਆ ਗਿਆ।
ਜੀ।
ਇਸ ਤੋਂ ਬਚਾਅ ਲਈ ਜੇ ਤੁਸੀਂ ਚਾਹੁੰਦੇ ਹੋ ਤਾਂ ਕੱਲਾ ਪਾਣੀ ਬਦਲੋ, ਸਹੀ ਕਰ ਲਓ, ਮੈਂ ਕਹਿੰਦਾ ਜ਼ਿੰਦਗੀ ਬਦਲ ਜਾਊਗੀ।
ਜੀ। ਜੀ। ਜੀ ਬਿਲਕੁਲ। ਅੱਜ ਕੱਲ ਐਡ ਵੀ ਤਕਰੀਬਨ ਕੈਂਸਰ ਦੀ ਆ ਰਹੀ ਹੈ।
ਕੈਂਸਰ ਦੀ ad।
Cancer ਦਾ ਇਲਾਜ ਇੱਥੇ ਕੀਤਾ ਜਾਂਦਾ ਹੈਗਾ। ਤਾਂ ਜੇਕਰ ਪਾਣੀ ਆਪਣਾ ਸਾਫ਼ ਹੋਊਗਾ ਜਾਂ ਪਾਣੀ ਆਪਣਾ ਸਹੀ ਹੋਊਗਾ ਤਾਂ ਹੋ ਸਕਦਾ ਕੈਂਸਰ ਨਾ ਹੋਵੇ।
ਬਿਲਕੁਲ ਜੀ। ਤੇ ਜਿ- ਜਿੰਨੀਆਂ ਸਬਜ਼ੀਆਂ ਰੇਹਾਂ ਸਪਰੇਆਂ ਨਾਲ ਹੋ- ਤਿਆਰ ਕੀਤੀਆਂ ਜਾਂਦੀਆਂ, ਜਿੰਨੇ ਫਰੂਟ ਆ ਰਹੇ ਆ, ਫਲ ਫਲ ਆ ਰਹੇ ਆ, ਜਿੰਨੀਆਂ ਦਾਲਾਂ ਚਾਵਲ ਆ ਰਹੇ ਆ, ਬਿਨਾਂ ਰੇਹਾਂ ਸ- ਸਪਰੇਆਂ ਤੋਂ ਹੋ ਹੀ ਨਹੀਂ ਰਿਹਾ।
ਜੀ। ਵੇਖੋ, ਇੱਕ ਚੀਜ਼ ਹੋਰ ਮੈਂ ਨੋਟ ਕਰਾਂ ਵੀ ਇੱਥੇ ਜਿਹੜੇ ਪਾਣੀ ਆ, ਪੀਣ ਵਾਲਾ ਪਾਣੀ ਆ ਨਾ ਜੀ?
ਇਹ ਪੀਣ ਵਾਲਾ ਪਾਣੀ ਹੈ ਜੀ।
ਵੇਖੋ, ਇਸ ਅ, ਪਾਣੀ ਦੇ ਵਿੱਚ ਜਿਹੜੇ ਕੁੱਤੇ ਵੀ ਨਹਾ ਕੇ ਜਾਂਦੇ ਆ।
ਹਾਂ, ਸਵੇਰ ਸ਼ਾਮ ਕੁੱਤੇ ਹੁੰਦੇ- ਕੁੱਤੇ ਹੁੰਦੇ ਆ, ਹੋਰ ਬਹੁਤ ਜ਼ਿਆਦਾ ਜਾਨਵਰ ਹੁੰਦੇ ਆ।
ਅੱਛਾ ਜੀ।
ਜਿਹੜੇ ਆਉਂਦੇ ਆ ਇੱਥੇ, ਅ, ਗਊਆਂ ਵੀ ਆ ਜਾਂਦੀਆਂ ਕਿਸ ਟਾਈਮ।
ਅੱਛਾ ਜੀ।
ਠੀਕ ਹੈ, ਸ- ਸਭ ਇਸ ਪਾਣੀ 'ਚ ਨਹਾਉਂਦੇ ਆ। ਇਹ ਸ਼ਹਿਰ ਨੂੰ ਪਾਣੀ ਪਿਆਇਆ ਜਾਂਦਾ ਹੈ।
ਅੱਛਾ ਜੀ।
ਮਤਲਬ ਸਰਕਾਰ ਦੇ ਅੱਗੇ ਇੱਕੋ ਹੀ ਬੇਨਤੀ ਹੈ ਵੀ ਜੇ ਮੈਡੀਕਲ ਸਹੂਲਤਾਂ ਨੂੰ ਘਟਾ ਕੇ ਲੋਕਾਂ ਨੂੰ ਤੰਦਰੁਸਤ ਦੇਖਣਾ ਚਾਹੁੰਦੇ ਆ ਤਾਂ ਪਾਣੀ ਉੱਪਰ ਫੋਕਸ ਕਰੋ।
ਜੀ। ਜੀ। ਜੀ।
ਆਹ ਅੱਜ ਅ, ਕੁਝ ਦਿਨਾਂ ਬਾਅਦ ਅਸੀਂ ਦੇਖ ਰਹੇ ਹਾਂ ਕਿ ਗਣਪਤੀ ਵਿਸਰਜਨ ਆ ਰਿਹਾ ਹੈ।
ਜੀ। ਜੀ।
ਧਰਮ ਦੇ ਨਾਲ ਨਾਲ ਬਹੁਤ ਵੱਡਾ ਇੱਕ ਐਦਾਂ ਦਾ ਸਿਸਟਮ ਚੱਲਿਆ ਹੈ ਕਿ ਆਉਣ ਵਾਲੇ ਟਾਈਮ 'ਚ ਹਜ਼ਾਰਾਂ ਲੱਖਾਂ ਮੂਰਤੀਆਂ ਵਹਿੰਦੇ ਹੋਏ ਪਾਣੀ ਵਿੱਚ, ਪੀਣ ਵਾਲੇ ਪਾਣੀ ਵਿੱਚ ਵਹਾਇਆ ਜਾਊਗਾ।
ਜੀ। ਜੀ। ਜੀ।
ਪਰ ਜਿਹੜਾ ਉੱਤੇ ਪੇਂਟ ਕੀਤਾ ਜਾਂਦਾ, ਸਭ ਤੋਂ ਖਤਰਨਾਕ ਕੈਮੀਕਲ ਹੁੰਦਾ, ਉਹ ਇੰਨਾ ਬਰੀਕ ਹੁੰਦਾ ਹੈ ਕਿ ਪਾਣੀ ਵਿੱਚ ਘੁਲਣ ਯੋਗ ਹੁੰਦਾ ਹੈ।
ਜੀ। ਜੀ।
ਉਸ ਨੂੰ ਸਾਫ਼ ਨਹੀਂ ਕੀਤਾ ਜਾਂਦਾ, ਉਹ ਕੈਂਸਰ ਦਾ ਖ- ਸਭ ਤੋਂ ਵੱਡਾ ਕਾਰਨ ਹੈ।
ਜੀ।
ਅੱਜ ਕੱਲ੍ਹ ਪਲਾਸ ਕੁਝ ਬੁੱਧੀਜੀਵੀ ਕਹਿ ਦਿੰਦੇ ਆ ਕਿ ਨਹੀਂ ਜੀ, ਅਸੀਂ ਤਾਂ ਮਿੱਟੀ ਦੀ ਬਣਵਾਈ ਸੀ।
ਜੀ।
ਮੰਨ ਲਿਆ ਤੁਸੀਂ ਮੂਰਤੀ ਮਿੱਟੀ ਦੀ ਬਣਵਾ ਸਕਦੇ ਆ, ਪਰ ਜਿਹੜਾ ਉੱਤੇ ਪੇਂਟ ਕੀਤਾ ਜਾਂਦਾ, ਸਭ ਤੋਂ ਖਤਰਨਾਕ ਕੈਮੀਕਲ ਹੁੰਦਾ, ਉਹ ਇੰਨਾ ਬਰੀਕ ਹੁੰਦਾ ਹੈ ਕਿ ਪਾਣੀ ਵਿੱਚ ਘੁਲਣ ਯੋਗ ਹੁੰਦਾ ਹੈ।
ਜੀ। ਜੀ। ਜੀ।
ਉਸ ਨੂੰ ਸਾਫ਼ ਨਹੀਂ ਕੀਤਾ ਜਾਂਦਾ, ਉਹ ਕੈਂਸਰ ਦਾ ਖ- ਸਭ ਤੋਂ ਵੱਡਾ ਕਾਰਨ ਹੈ।
ਜੀ।
ਅੱਜ ਕੱਲ੍ਹ ਪਲਾਸਟਿਕ ਦੀਆਂ ਬੋਤਲਾਂ ਵਿੱਚ ਜਿਹੜਾ ਪਾਣੀ ਪ- ਪੀਣ ਵਾਸਤੇ ਅਸੀਂ ਪੀ ਰਹੇ ਹਾਂ ਉਹ ਸਭ ਤੋਂ ਵੱਡਾ ਕੈਂਸਰ ਦਾ ਕਾਰਨ ਹੈ ਕਿਉਂਕਿ ਪਲਾਸਟਿਕ ਸਾਡੇ ਬਲੱਡ ਸੈੱਲ ਦੇ ਵਿੱਚ ਜਾ ਕੇ ਸਾਡੀ ਆਕਸੀਜਨ ਦਾ ਲੈਵਲ ਘਟਾਉਂਦਾ ਹੈ ਤੇ ਕੈਂਸਰ ਪੈਦਾ ਕਰਦਾ ਹੈ ਅਸੀਂ ਛੇ ਛੇ ਮਹੀਨੇ ਪੁਰਾਣਾ, ਚਾਰ ਚਾਰ ਮਹੀਨੇ ਪੁਰਾਣਾ ਬੰਦ ਬੋਤਲਾਂ ਵਾਲਾ ਪਾਣੀ ਪੀਂਦੇ ਹਾਂ ਜਿਹਦੇ ਨਾਲ ਘਰ ਘਰ ਕੈਂਸਰ ਆ ਰਿਹਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇੱਕ ਤਾਂ ਆਪਣਾ ਪਾਣੀ ਸੁਧਾਰੋ ਬਰਸਾਤਾਂ ਦੇ ਵਿੱਚ ਪਾਣੀ ਦੇ ਵਿੱਚ ਬਹੁਤ ਕੁਝ ਘੁਲ ਕੇ ਆਉਂਦਾ ਇਹ ਵੀ ਬਰਸਾਤਾਂ ਦੇ ਵਿੱਚ ਜ਼ਿਆਦਾ ਆਇਆ ਹੋਇਆ ਜੀ।
ਜੀ, ਜੀ, ਜੀ। ਜੀ, ਜੀ। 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 ਜੀ।
ਜੇ ਆਪਾਂ ਦੇਖਿਆ ਜਾਵੇ ਤਾਂ ਜ਼ਿਆਦਾ ਕੁਝ ਬਰਸਾਤਾਂ ਦੇ ਥਰੂ ਆਇਆ ਜੇ ਆਪਾਂ ਚਾਹੁੰਦੇ ਹਾਂ ਵੀ ਇਸ ਤੋਂ ਵੀ ਬਚਾਅ ਕੀਤਾ ਜਾਵੇ ਜਿਹੜਾ ਘਰੇ ਪਾਣੀ ਆ ਰਿਹਾ, ਪਹਿਲਾਂ ਤਾਂ ਮਹਿਕਮਾ ਕੁਝ ਟਰੀਟ ਕਰਕੇ ਭੇਜਦਾ ਫਿਰ ਅਸੀਂ ਉਸ ਤੋਂ ਬਾਅਦ ਆਰਓ ਦੇ ਰਾਹੀਂ ਸਾਫ਼ ਕਰਦੇ ਹਾਂ ਉਸ ਤੋਂ ਬਾਅਦ ਵੀ ਉਬਾਲ ਕੇ ਪੀਓ ਕੁਝ ਦਿਨ, ਤਾਂ ਕਿ ਆਉਣ ਵਾਲਾ ਹੁਣ ਹੁਣ ਜਿਹੜਾ ਡੇਂਗੂ ਦਾ ਦੌਰ ਚੱਲ ਜਾਣਾ ਫਿਰ ਡੇਂਗੂ ਦਾ ਇਲਾਜ ਚੱਲ ਪੈਣਾ।
ਜੀ। ਜੀ, ਜੀ, ਜੀ। ਜੀ,
ਮਤਲਬ ਕੋਈ ਨਾ ਕੋਈ ਐਸਾ ਸਿਸਟਮ ਬਣ ਗਿਆ ਕਿ ਬੰਦਾ ਬਿਮਾਰੀਆਂ ਚੋਂ ਬਾਹਰ ਹੀ ਨਹੀਂ ਨਿਕਲ ਪਾਉਂਦਾ ਮੈਂ ਚਾਹੁੰਦਾ ਕਿ ਮੇਰਾ ਪੰਜਾਬ, ਮੇਰਾ ਦੇਸ਼, ਮੇਰੀ ਪੂਰੀ ਦੁਨੀਆ ਤੰਦਰੁਸਤ ਜੀਵੇ ਉਹਦੇ ਲਈ ਇਕੱਲਾ ਪਾਣੀ ਸੁਧਾਰਨਾ ਕੁਝ ਦਿਨ ਪਹਿਲਾਂ ਮੈਨੂੰ ਜਾਣ ਦਾ ਮੌਕਾ ਮਿਲਿਆ, ਵੈਸੇ ਕਈ ਕੰਟਰੀਆਂ ਜਾ ਕੇ ਆਇਆ ਮੈਂ, ਪਰ ਹੁਣ ਮੈਂ ਜਾਪਾਨ ਜਾ ਕੇ ਆਇਆ ਉੱਥੇ ਪਾਣੀ ਨੂੰ ਪਾਣੀ ਕਹਿੰਦੇ ਆ।
ਜੀ। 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 ਅੱਛਾ ਜੀ।
ਸਾਡੇ ਪਾਣੀ ਨੂੰ ਜਲ ਕਿਹਾ ਜਾਂਦਾ ਹੈ ਜਾਂ ਸਾਡੇ ਗੰਗਾ ਮਈਆ ਕਿਹਾ ਜਾਂਦਾ ਹੈ ਗੰਗਾ ਮਈਆ ਨੂੰ ਅਸੀਂ ਖੁਦ ਮੈਲਾ ਕਰੀ ਜਾਂਦੇ ਹਾਂ ਮਤਲਬ ਮੈਨੂੰ ਲੱਗਦਾ ਕਿ ਸਾਨੂੰ ਆਪਣੀ ਮਾਂ ਨੂੰ ਸੰਭਾਲਣਾ ਚਾਹੀਦਾ।
ਜੀ, ਜੀ। ਜੀ।
ਮੈਂ ਗੰਗਾ ਮਈਆ ਦੀ ਮੈਂ ਵੀ ਪੂਜਾ ਕਰਦਾ ਤੇ ਅਸੀਂ ਆਪਣੀ ਮਾਂ ਨੂੰ ਹੀ ਮੈਲਾ ਕਰਾਂਗੇ ਤਾਂ ਕਿੱਥੋਂ ਅਸੀਂ ਅਸੀਂ ਤੰਦਰੁਸਤ ਰਵਾਂਗੇ ਇਸ ਲਈ ਗੰਗਾ ਮਈਆ ਦੇ ਵਿੱਚ ਵੀ ਬਹੁਤ ਕੁਝ ਮਿਲਿਆ ਹੁੰਦਾ ਹੈ।
ਜੀ, ਜੀ।
ਸਾਡੇ ਸ਼ਹਿਰ ਦੇ ਜਿੰਨੇ ਨਾਲੇ ਹੈਗੇ ਆ, ਜਿੰਨੇ ਸੂਏ ਹੈਗੇ ਆ, ਨਦੀਆਂ ਹੈਗੀਆਂ, ਨਹਿਰਾਂ ਹੈਗੀਆਂ, ਸਾਰਿਆਂ ਦੇ ਵਿੱਚ ਇੰਨਾ ਕੁਝ ਮਿਲਾਇਆ ਜਾਂਦਾ ਹੈ ਕਿ ਜਿਸ ਨਾਲ ਲੋਕ ਅੱਜ ਭਟਕ ਰਹੇ ਆ।
ਜੀ,
ਤੁਹਾਡੀ ਕਮਾਈ, ਮਿਹਨਤ ਦੀ ਕਮਾਈ ਹਸਪਤਾਲਾਂ 'ਚ ਜਾ ਰਹੀ ਹੈ, ਬਚਾ ਲਓ ਉਹਨੂੰ ਤੁਹਾਡੇ ਪਰਿਵਾਰਾਂ ਨੂੰ ਬਚਾ ਲਓ ਤਾਂ ਇੱਕ ਪਾਣੀ ਪਾਣੀ ਤਾਂ ਚੰਗਾ ਕਰ ਲਓ ਜਾਪਾਨ ਦੇ ਵਿੱਚ ਇੱਕ ਚੀਜ਼ ਹੋਰ ਵੇਖਣ ਨੂੰ ਮਿਲੀ ਕਿ ਇੱਕ ਸਿੰਗਲ ਕਚਰਾ ਵੀ, ਕਚਰਾ ਮਤਲਬ ਇੱਕ ਪੱਤਾ, ਇੱਕ ਟੌਫੀ ਦਾ ਪੰਨਾ ਵੀ ਨਹੀਂ ਲੱਭਿਆ ਸਾਨੂੰ ਪੂਰੇ ਜਾਪਾਨ 'ਚ ਨਾ ਤੇ ਕੋਈ ਸਫਾਈ ਸੇਵਕ ਸੀ ਇਹਦਾ ਮਤਲਬ ਜਾਂ ਤਾਂ ਲੋਕ ਗੰਦ ਹੀ ਨਹੀਂ ਪਾਉਂਦੇ ਜਾਂ ਲੋਕ ਆਪ ਜ਼ਿੰਮੇਵਾਰ ਆ ਵੀ ਜੇ ਕਿਤੇ ਕਿਸੇ ਨੇ ਕਚਰਾ ਪਾਇਆ ਤਾਂ ਉਹ ਖੁਦ ਸਾਫ਼ ਕਰ ਦਿੰਦੇ ਆ ਬੱਚਿਆਂ ਨੂੰ ਸਿਖਾਇਆ ਜਾਂਦਾ ਬਚਪਨ ਤੋਂ ਲੈ ਕੇ
ਜੀ ਜੀ। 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 ਜੀ ਜੀ। ਜੀ। ਜੀ, ਜੀ। ਜੀ
ਕਿ ਅੱਜ ਤੁਸੀਂ ਬੱਚਿਆਂ ਨੂੰ ਪਹਿਲੇ ਦਿਨ ਤੋਂ ਉਹਨਾਂ ਨੂੰ ਦਸ ਸਾਲ ਤੱਕ ਕੋਈ ਇਹਨਾਂ ਦਾ ਐਗਜ਼ਾਮ ਨਹੀਂ ਹੁੰਦਾ, ਪਰ ਉਹਨਾਂ ਨੂੰ ਇਹ ਸਿਖਾਇਆ ਜਾਂਦਾ ਵੀ ਤੁਸੀਂ ਆਪਣਾ ਘਰ-ਬਾਰ, ਆਪਣਾ ਆਲਾ ਦੁਆਲਾ ਕਿਵੇਂ ਸਾਫ਼ ਰੱਖਣਾ ਇੱਥੇ ਜੇ ਕੋਈ ਬੱਚਾ ਕੁਝ ਮਾੜਾ ਮੋਟਾ ਕਿਸੇ ਨੂੰ ਕਹਿ ਦਈਏ ਵੀ ਬੇਟਾ ਆਹ ਗਲਾਸ ਚੱਕ ਕੇ ਉੱਥੇ ਰੱਖ ਦਿਓ, ਕਹਿੰਦੇ ਮੇਰਾ ਮੁੰਡਾ ਕਿਉਂ ਕੰਮ ਕਰੂਗਾ, ਮੇਰੀ ਕੁੜੀ ਕਿਉਂ ਕੰਮ ਕਰੂਗੀ ਇਹ ਇਸ ਲਈ ਇਹ ਵੀ ਬੇਨਤੀ ਹੈ, ਆਪਣੇ ਬੱਚਿਆਂ ਨੂੰ ਕਰਮ ਕਰਨਾ ਸਿਖਾਓ, ਆਪਣਾ ਘੱਟੋ ਘੱਟ ਆਪਦਾ ਵੀ ਸਾਫ਼ ਕਰਨ, ਆਪਣਾ ਘਰ, ਆਪਣੇ ਘਰ ਦਾ ਆਲਾ ਦੁਆਲਾ ਸਾਫ਼ ਰੱਖਣ ਨਾ ਉੱਥੇ ਕੋਈ ਕੁਰਕੁਰੇ ਖਾਂਦਾ ਨਜ਼ਰ ਆਇਆ, ਨਾ ਉੱਥੇ ਕੋਈ ਚਿਪਸ ਖਾਂਦਾ ਨਜ਼ਰ ਆਇਆ, ਨਾ ਲਿਫਾਫੇ ਕਿਸੇ ਕੋਈ ਸੁੱਟਦਾ।
ਜੀ। ਜੀ। ਜੀ।
ਉੱਥੇ ਤੁਰੇ ਜਾਂਦੇ ਖਾਣਾ ਵੀ ਪਾਪ ਸਮਝਦੇ ਆ।
ਜੀ।
ਅਸੀਂ ਜਿੱਥੇ ਜੀ ਕਰਦਾ ਉੱਥੇ ਖਾ ਰਹੇ ਹਾਂ, ਉੱਥੇ ਸੁੱਟ ਰਹੇ ਹਾਂ, ਉੱਥੇ ਹੀ ਮਤਲਬ ਸਭ ਕੁਝ ਕਰ ਰਹੇ ਹਾਂ, ਜਿਹੜਾ ਕੁਝ ਨਹੀਂ ਕਰਨਾ ਚਾਹੀਦਾ ਅਸੀਂ ਉਹ ਵੀ ਕਰ ਲੈਂਦੇ ਹਾਂ।
ਜੀ ਬਿਲਕੁਲ, ਇੱਕ ਗੱਲ ਤੁਹਾਡੀ ਬਿਲਕੁਲ ਸਹੀ ਹੈ। ਆਪਾਂ ਸ਼ਹਿਰਾਂ ਦੇ ਵਿੱਚ ਆਮ ਹੀ ਦੇਖਦੇ ਹਾਂ ਪਲਾਸਟਿਕ ਦੀ ਜਿਹੜੀ ਵਰਤੋਂ ਉਹ ਬਹੁਤ ਜ਼ਿਆਦਾ ਹੋ ਰਹੀ ਹੈ।
ਬਹੁਤ ਜ਼ਿਆਦਾ।
ਲਿਫਾਫਿਆਂ ਦੇ ਜਿਹੜੇ ਉਹ ਲਿਫਾਫੇ ਆ ਉਹ ਸੀਵਰੇਜ ਦੇ ਵਿੱਚ ਫਸ ਜਾਂਦੇ ਆ, ਸੀਵਰੇਜ ਮੁੜ ਕੇ ਸਿਸਟਮ ਉਹ ਬੰਦ ਹੋ ਜਾਂਦਾ ਗਾ, ਤਾਂ ਉਹਦੇ ਕਰਕੇ ਪਾਣੀ ਜਿਹੜਾ ਸ਼ਹਿਰਾਂ ਦੇ ਵਿੱਚ ਖੜਾ ਰਹਿੰਦਾ।
ਉਹ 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 ਪਲਾਸਟਿਕ ਦੇ ਲਿਫਾਫੇ ਵੀ ਸਿੱਟਣ ਵਾਲੇ ਅਸੀਂ ਆ ਬੋਤਲਾਂ ਵੀ ਸਿੱਟਣ ਵਾਲੇ ਅਸੀਂ ਆ, ਤੇ ਅਸੀਂ ਕਹਿੰਦੇ ਵੀ ਅਸੀਂ ਤਾਂ ਸਿੱਟਾਂਗੇ।
ਜੀ, ਜੀ। ਜੀ।
ਇਸ ਮੇਰੇ ਸ਼ਹਿਰ ਦੀ ਆਬਾਦੀ ਦੀ ਗੱਲ ਕਰੀਏ, ਪੰਜਾਹ ਹਜ਼ਾਰ ਆਬਾਦੀ ਹੈ ਤੇ ਸਫਾਈ ਕਰਨ ਵਾਲੇ ਪੰਜਾਹ ਬੰਦੇ ਆ।
ਜੀ, ਜੀ।
ਮੁਕਾਬਲਾ ਤਾਂ ਹੋ ਹੀ ਨਹੀਂ ਸਕਦਾ।
ਜੀ।
ਪੰਜਾਹ ਹਜ਼ਾਰ ਬੰਦਾ ਕਹਿੰਦਾ ਵੀ ਅਸੀਂ ਤਾਂ ਗੰਦ ਪਾਵਾਂਗੇ, ਸਫਾਈ ਕਰਨ ਵਾਲਾ ਕੋਈ ਹੋਰ ਆਵੇ।
ਜੀ।
ਜਿਸ ਦਿਨ ਆਪਾਂ ਜ਼ਿੰਮੇਵਾਰੀ ਚੱਕ ਲਾਂਗੇ, ਤੁਸੀਂ ਮੇਰੇ ਮੇਰੇ ਮੇਰੀ ਜ਼ਿੰਮੇਵਾਰੀ ਸਮਝ ਲਓ ਵੀ ਮੇਰੇ ਘਰ ਦੇ ਬਾਹਰ ਤੁਹਾਨੂੰ ਕੋਈ ਕਚਰਾ ਨਹੀਂ ਮਿਲੂਗਾ। ਜੇ ਕਿਸੇ ਆਂਢ ਗੁਆਂਢ 'ਚ ਕਿਤੇ ਪਿਆ ਤਾਂ ਮੈਂ ਚੱਕ ਲਿਆਉਣਾ, ਮੈਨੂੰ ਕੋਈ ਸੰਗ ਸ਼ਰਮ ਨਹੀਂ ਹੁੰਦੀ, ਮੈਂ ਗਲੀ 'ਚੋਂ ਵੀ ਚੱਕ ਲਿਆਉਣਾ।
ਜੀ।
ਮੈਂ ਇੱਥੇ ਵਾਟਰ ਬਾਕਸ ਤੇ ਆਉਣਾ, ਇੱਥੇ ਲਿਫਾਫੇ ਡਿੱਗੇ ਪਏ ਹੁੰਦੇ, ਮੈਂ ਉਹ ਵੀ ਚੱਕ ਕੇ ਲੈ ਜਾਂਦਾ।
ਬਿਲਕੁਲ, ਇਹ ਤੁਹਾਡੀ ਸਲਾਹਯੋਗ ਗੱਲ ਹੈ। ਬਿਲਕੁਲ, ਮੈਂ ਤੁਹਾਨੂੰ ਦੇਖਿਆ ਤੁਸੀਂ ਇੱਕ ਸਮਾਜ ਸੇਵੀ ਹੋ, ਕਿਉਂਕਿ ਪਾਰਕ ਦੇ ਵਿੱਚ ਤੁਸੀਂ ਇੱਕ ਜਿਹੜੇ ਡਸਟਬਿਨ ਵੀ ਲਗਾਏ ਗਏ, ਉੱਥੇ ਲਿਖਿਆ ਵੀ ਗਿਆ ਗਾ ਵੀ ਜਿਹੜਾ ਲਿਫਾਫਾ ਕਚਰਾ ਕੁਝ ਵੀ ਹੈ ਤਾਂ ਤੁਸੀਂ ਇਹਦੇ ਵਿੱਚ ਸੁੱਟੋ।
ਹਾਂ, ਤੁਹਾਡੀ ਇੱਕ ਡਸਟਬਿਨ ਤੋਂ ਮੇਰੀ ਗੱਲ ਯਾਦ ਆ ਗਈ ਵੀ ਪੂਰੇ ਜਾਪਾਨ ਦੇ ਵਿੱਚ ਡਸਟਬਿਨ ਨਹੀਂ ਲੱਭਦਾ।
ਜੀ। ਜੀ।
ਖੂਬੀ ਆ ਉੱਥੇ।
ਜੀ।
ਉਹ ਕਹਿੰਦੇ ਵੀ ਜਦੋਂ ਗੰਦ ਪਾਉਣਾ ਹੀ ਨਹੀਂ ਤਾਂ ਡਸਟਬਿਨ ਲਾਉਣਾ ਹੀ ਕਿਉਂ ਹੈ?
ਜੀ। ਬਿਲਕੁਲ।
ਖੂ- ਖੂਬੀ ਇਹ ਹੈ। ਦੂਜਾ, ਜੇ ਜੇ ਪਹਿਲੀ ਗੱਲ ਤਾਂ ਕੋਈ ਬਾਈ ਬਾਈ ਚਾਂਸ ਕੋਈ ਕੋਈ ਬਸ ਬੰਦਾ ਹੋਊਗਾ ਜਿਹੜਾ ਉੱਥੇ ਬਾਹਰ ਕੁਝ ਖਾਣਾ ਲੈ ਕੇ ਜਾਂਦਾ ਹੋਊ, ਲੈ ਕੇ ਜੇ ਚਲਾ ਵੀ ਗਿਆ, ਉਹਦੇ ਕੋਲ ਕੋਈ ਪੇਪਰ ਇਸ ਤਰ੍ਹਾਂ ਦਾ ਜਿਹੜਾ ਸੁੱਟਣਾ ਹੈ, ਤਾਂ ਉਸਨੇ ਆਪਦੀ ਜੇਬ ਦੇ ਵਿੱਚ ਪਾ ਲੈਣਾ ਹੈ ਜਾਂ ਆਪਦੀ ਕਾਰ ਦੇ ਵਿੱਚ ਰੱਖਣਾ, ਉਹਨੇ ਕਿਤੇ ਵੀ ਇਸ ਨੂੰ ਡਸਟਬਿਨ 'ਚ ਜਾਂ ਕਿਤੇ ਹੋਰ ਨਹੀਂ ਪਾਉਣਾ।
ਜੀ। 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 ਜੀ।
ਸਾਡੇ ਵਾਲੇ ਉੱਥੇ ਖਾਈ ਜਾਂਦੇ ਆ, ਉੱਥੇ ਸੁੱਟੀ ਜਾਂਦੇ ਆ। ਇੱਥੇ ਇੱਥੇ ਨਾ ਵਾਟਰ ਬਾਕਸ ਤੇ ਖੜੇ ਆਪਾਂ ਰੋਜ਼ ਦੇਖਦਾ ਮੈਂ, ਕੁਝ ਲੋਕ ਇੱਥੇ ਇੰਜੋਏ ਕਰਨ ਆਉਂਦੇ ਆ, ਕੋਈ ਬੀਅਰ ਲਿਆਇਆ, ਕੋਈ ਵਿਸਕੀ ਲਿਆਇਆ, ਲਿਆ ਕੇ ਕੁਰਕੁਰੇ ਚਿਪਸ ਖਾਦੇ, ਮੀਟ ਮੁਰਗਾ ਵੀ ਲੋਕ ਲਿਆਉਂਦੇ ਆ, ਸਭ ਕੁਝ ਇੱਥੇ ਸੁੱਟ ਕੇ ਚਲੇ ਜਾਂਦੇ ਆ।
ਜੀ। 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 ਜੀ।
ਕੀ ਗੱਲ ਬਈ, ਇੱਥੇ ਸਫਾਈ ਵਾਲਾ ਕੌਣ ਆਊਗਾ ਬਈ? ਤੁਸੀਂ ਇੰਜੋਏ ਕਰਨਾ ਕਰ ਲਓ, ਕੋਈ ਗੱਲ ਨਹੀਂ।
ਬਿਲਕੁਲ। ਜੀ।
ਮਤਲਬ ਕਈ ਵਾਰੀ ਹੁੰਦਾ ਕਿ ਇੱਥੇ ਕੋਈ ਸਟਾਫ ਹੈ ਨਹੀਂ, ਉਹ ਕੋਈ ਰੋਕਣ ਵਾਲਾ ਨਹੀਂ ਹੁੰਦਾ, ਆਪਦਾ ਖਾ ਪੀ ਕੇ ਗੰਦਗੀ ਪਾ ਕੇ ਚਲੇ ਜਾਂਦੇ ਆ।
ਜੀ। ਜੀ।
ਘੱਟੋ ਘੱਟ ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵੋ, ਇੰਨਾ ਤਾਂ ਕਰ ਲਓ ਯਾਰ ਵੀ ਆਹ ਸਫਾਈ ਕ- ਆਹ ਇਹਨਾਂ ਅੱਗੇ ਜ਼ਿੰਮੇਵਾਰੀ ਹੈ ਨਾ।
ਜੀ। ਬਿਲਕੁਲ, ਜੇਕਰ ਕੋਈ ਸਟਾਫ ਮੈਂਬਰ ਰੋਕਣ ਦੀ ਵੀ ਕੋਸ਼ਿਸ਼ ਕਰੂਗਾ ਤਾਂ ਉਹਨੂੰ ਧਮਕਾਉਣਗੇ, ਬਿਲਕੁਲ, ਉਹ ਕਹਿੰਦੇ ਵੀ ਸਾਡੀ ਉਹਦੇ ਨਾਲ ਬਣਦੀ, ਸਾਡੀ ਉਹ ਤੱਕਰ ਪਹੁੰਚ ਆ, ਤੇ ਫਿਰ ਵੀ ਉਹ ਜਿਹੜਾ ਮੌਕੇ ਦਾ ਅਫਸਰ ਹੁੰਦਾ ਗਾ ਜਾਂ ਮੌਕੇ ਦੇ ਜਿਹੜੇ ਕਰਮਚਾਰੀ ਹੁੰਦੇ ਆ, ਉਹ ਇਸ ਚੀਜ਼ ਦੇ ਡਰ ਦੇ ਮਾਰੇ ਕੁਝ ਬੋਲਦੇ ਨਹੀਂਗੇ।
ਧਮਕਾਇਆ ਜਾਂਦਾ। ਪਹੁੰਚ ਹੈ। ਤੁਹਾਨੂੰ ਮੈਂ ਦੂਜੀ ਡਿੱਗੀ ਦਿਖਾਉਣਾ, ਉਹਦੇ 'ਚ ਕਿੰਨਾ ਕੁਝ ਕਚਰਾ ਆਇਆ ਹੈ।
ਜੀ, ਵੇਖੋ ਜਿਹੜਾ ਪਾਣੀ ਤੁਹਾਨੂੰ ਦਿਖਾਈਏ ਕਿੰਨਾ ਕੁ ਜ਼ਿਆਦਾ ਖਰਾਬ ਹੈ, ਉਹ ਵੇਖੋ ਜਾਨਵਰ ਵੀ ਉਹ ਪਾਣੀ ਤੋਂ ਬਾਹਰ ਹੋ ਕੇ ਬੈਠੇ ਆ।
ਇਹ ਨਾ ਬੱਤਕਾਂ ਹੈ ਜੀ।
ਜੀ।
ਇਹ ਪਹਿਲਾਂ ਦੋ ਹੁੰਦੀਆਂ ਸੀ, ਅਸੀਂ ਚਾਰ ਕੁ ਹੋਰ ਇੱਥੋਂ ਕੋਈ ਕੋਈ ਸਾਡਾ ਸੱਜਣ ਮਿੱਤਰ ਛੱਡ ਕੇ ਗਿਆ, ਉਹ ਕਹਿੰਦਾ ਵੀ ਤੁਸੀਂ ਦੋਵਾਂ ਦੀ ਕੇਅਰ ਕਰਦੇ ਹੋ ਤਾਂ ਇਹ ਸਾਰਿਆਂ ਦੀ ਕਰੋ।
ਜੀ। ਜੀ।
ਇਹ ਮੈਂ ਸਵੇਰ ਆਉਂਦਾ ਤਾਂ ਸਾਡੇ ਕੋਲ ਕੁਝ ਰੋਟੀਆਂ ਹੁੰਦੀਆਂ, ਦੇਖੋ ਪਿਆਰ ਦੇ ਭੁੱਖੇ ਵੈਸੇ ਇਹ।
ਜੀ। ਜੀ।
ਮੈਂ ਇੱਕ ਆ ਕੇ ਆਵਾਜ਼ ਮਾਰਦਾ ਸੀ ਤੇ ਇਹ ਕਿਤੇ ਵੀ ਹੁੰਦੀਆਂ ਸੀ, ਦੂਜੀ ਡਿੱਗੀ ਚੋਂ ਵੀ ਭੱਜ ਕੇ ਆ ਜਾਂਦੀ ਸੀ, ਮੇਰੀ ਆਵਾਜ਼ ਸੁਣ ਕੇ ਆਉਂਦੀ ਸੀ।
ਜੀ।
ਅੱਜ ਤੁਹਾਡੇ ਸਾਹਮਣੇ ਦਸ ਆਵਾਜ਼ਾਂ ਮਾਰ ਚੁੱਕਿਆ ਹਾਂ ਹੁਣ ਤੱਕ ਨਹੀਂ ਆ ਰਹੀਆਂ।
ਹਾਂ, ਬਿਲਕੁਲ ਨਹੀਂ ਆਈ। ਨਹੀਂ।
ਮਤਲਬ ਇਹਨਾਂ ਨੂੰ ਵੀ ਪਾਣੀ ਵਿੱਚ ਕੋਈ ਦਿੱਕਤ ਲੱਗਦੀ ਹੈ, ਮੈਨੂੰ ਨਹੀਂ ਪਤਾ ਵੀ ਕੀ ਦਿੱਕਤ ਹੈ।
ਜੀ। ਜੀ।
ਇਹ ਜਾਂ ਤਾਂ ਇਹ ਲੈਬ ਟੈਸਟ ਹੀ ਦੱਸ ਸਕਦਾ ਤੇ ਵੀ ਕੀ ਇਹੋ ਜਿਹਾ ਘੁਲ ਕੇ ਆਇਆ ਹੈ।
ਜੀ। ਜੀ।
ਮੱਛੀਆਂ ਅੱਗੇ ਨਾ ਅਸੀਂ ਆਟਾ ਪਾਈਦਾ ਸੀ ਤਾਂ ਭੱਜ ਕੇ ਆ ਜਾਂਦੇ ਸੀ।
ਜੀ।
ਕੱਲ ਮੱਛੀਆਂ ਵੀ ਅਸੀਂ ਦੇਖ ਰਹੇ ਸੀ ਵੀ ਕੁਝ ਤੜਪ ਰਹੀਆਂ।
ਮੈਂ ਤੁਹਾਡੀ ਸੋਸ਼ਲ ਮੀਡੀਆ ਤੇ ਵੇਖੀ ਸੀਗੀ ਵੀਡੀਓ ਜਿਹੜੀ ਚੱਲ ਰਹੀ, ਵਾਇਰਲ ਹੋਈ ਸੀਗੀ ਤੁਹਾਡੀ, ਤਾਂ ਮੈਂ ਮੈਂ ਵੇਖ ਰਿਹਾ ਸੀਗਾ ਕਿ ਤੁਸੀਂ ਕੋਸ਼ਿਸ਼ ਕਰ ਰਹੇ ਸੀ ਉਹ ਜਾਨਵਰਾਂ ਨੂੰ ਬੁਲਾਉਣ ਦੀ, ਪਰ ਉਹ ਆਏ ਨਹੀਂ ਗੇ।
ਹਾਂ, ਉਹ ਨਹੀਂ ਅੱਜ ਵੀ ਨਹੀਂ ਆ ਰਹੇ, ਆ ਤੁਹਾਡੇ ਸਾਹਮਣੇ ਹੁਣ ਵੀ।
ਤੁਹਾਨੂੰ ਬੜਾ ਦੁੱਖ ਲੱਗਿਆ ਹੋਊਗਾ ਇਸ ਚੀਜ਼
ਹਾਂ, ਮੈਨੂੰ ਮੈਂ ਕਿਹਾ ਇੱਕ ਮੇਰੀ ਆਵਾਜ਼ ਤੇ ਇਹ ਮਤਲਬ ਆਵਾਜ਼ ਤਾਂ ਬਹੁਤ ਦੂਰ ਦੀ ਗੱਲ ਆ, ਤੁਹਾਡੇ ਸਾਹਮਣੇ ਕੁੱਤੇ ਵੀ ਆਏ ਆ, ਇੱਕ ਆਵਾਜ਼ ਸੁਣ ਕੇ ਵੀ ਉਹ ਇੱਥੇ ਆ ਜਾਣਗੇ ਹੁਣੇ।
ਜੀ, ਕਿਉਂਕਿ ਕਾਫੀ ਤੁਹਾਡਾ ਮੋਹ ਪ੍ਰੇਮ ਹੈ, ਜਿੱਦਾਂ ਕਿ ਤੁਸੀਂ ਇਹਨਾਂ ਵਾਸਤੇ ਕੁਝ ਲੈ ਕੇ ਆਉਂਦੇ ਆ।
ਹਾਂ, ਤੇ ਇਹਨਾਂ ਨੇ ਤਾਂ ਇੱਕ ਇੱਕ ਆਵਾਜ਼ ਦੇ ਵਿੱਚ ਮਤਲਬ ਪੂਰਾ ਸ਼ੋਰ ਮਚਾ ਕੇ ਭੱਜ ਕੇ ਆਉਂਦੀਆਂ ਸੀ ਵੀ ਜਿਵੇਂ ਨਾ ਕੋਈ ਘਰ ਦਾ ਫੈਮਿਲੀ ਮੈਂਬਰ ਆਉਂਦਾ, ਐਦਾਂ ਦਾ ਪਿਆਰ ਹੈਗਾ।
ਜੀ ਜੀ
ਤੇ ਅੱਜ ਉਹ ਮੈਂ ਦਸ ਆਵਾਜ਼ਾਂ ਮਾਰ ਚੁੱਕਿਆ, ਉਹ ਗੱਲ ਨਹੀਂ ਸੁਣਦੇ, ਅੱਜ ਵੀ ਇਹੀ ਹਾਲ ਹੈ। ਮਤਲਬ ਇਹਨਾਂ ਇਹਨਾਂ ਨੂੰ ਜ਼ਿਆਦਾ ਪਾਣੀ ਤੋਂ ਕੋਈ ਦਿੱਕਤ ਹੈ ਜਾਂ ਇਹਨਾਂ ਨੂੰ ਕੋਈ ਪਾਣੀ ਦੇ ਵਿੱਚ ਸਮੈਲ ਆ ਰਹੀ ਹੈ ਜਾਂ ਕੁਝ ਕੈਮੀਕਲ ਹੈ ਜਿਹੜਾ ਇਹਨਾਂ ਨੂੰ ਤਾਂ ਦੇਖੋ ਸੈਂਸਿਟਿਵ ਹੁੰਦਾ ਜਾਨਵਰ, ਕੁੱਤਾ ਜਿੰਨਾ ਸੈਂਸਿਟਿਵ ਹੈਗਾ ਉਹ ਸਭ ਤੋਂ ਵਧੀਆ ਦੱਸ ਦਿੰਦਾ ਵੀ ਵੀ ਕਿੰਨਾ ਕੁ ਖਤਰਨਾਕ ਹੈਗਾ।
ਜੀ ਵੇ ਜੀ ਜੀ
ਇਵੇਂ ਇਹਨਾਂ ਨੂੰ ਵੀ ਸਮਝ ਆਉਂਦੀ ਹੈ।
ਜੀ ਜੀ
ਇਸ ਲਈ ਆ ਵੀ ਇਹਨਾਂ ਦੀ ਵੀ ਦਾ ਵੀ ਫਿਊਚਰ ਹੈ, ਇਹਨਾਂ ਨੇ ਵੀ ਆਪਦਾ ਪਰਿਵਾਰ ਅੱਗੇ ਵਧਾਉਣਾ, ਤਾਂ ਇਹਨਾਂ ਨੂੰ ਹੋ ਸਕਦਾ ਅਸੀਂ ਪਾਣੀ 'ਚ ਉਤਰਾਂਗੇ ਤਾਂ ਸਾਡਾ ਵੀ ਪਰਿਵਾਰ ਨਾ ਕਿਤੇ ਖਰਾਬ ਹੋਵੇ।
ਜੀ ਜੀ
ਤੇ ਸਾਡੇ ਲੋਕਾਂ ਨੂੰ ਤਾਂ ਬਿਨਾਂ ਸਾਇੰਸ ਤੋਂ ਪਤਾ ਨਹੀਂ ਲੱਗਦਾ ਵੀ ਪਾਣੀ 'ਚ ਕੀ ਕੀ ਗਲਤ ਮਿਸ਼ਰਣ ਹੈਗਾ।
ਬਿਲਕੁਲ ਬਿਲਕੁਲ।
ਇਸ ਕਰਕੇ
ਵੇਖੋ, ਤੁਹਾਨੂੰ ਅਸੀਂ ਦੂਸਰੀ ਡਿੱਗੀ ਦੇ ਵਿੱਚ ਵੀ ਦਿਖਾਵਾਂਗੇ ਕਿੱਦਾਂ ਦਾ ਪਾਣੀ ਜਿਹੜਾ ਦੂਸ਼ਿਤ ਹੋਇਆ ਹੋਇਆ ਹੈਗਾ। ਪਾਣੀ ਦੀ ਜਿਹੜੀ ਸਾਂਭ ਸੰਭਾਲ ਨਹੀਂ ਕੀਤੀ ਜਾਂਦੀਗੀ, ਤਾਂ ਕੀ ਹੈ, ਪਾਣੀ ਦੇ ਵਿੱਚ ਕਿੰਨਾ ਕੁ ਜ਼ਿਆਦਾ ਕਚਰਾ ਸੁੱਟਿਆ ਜਾਂਦਾ ਗਾ, ਕਿੰਨਾ ਕੁ ਜ਼ਿਆਦਾ ਜਿਹੜਾ ਗਾ ਵੇਖੋ ਘਾਹ ਉੱਗਰਿਆ ਹੋਇਆ ਹੈਗਾ। ਹਰੇਵਾਈ ਜਿਹੜੀ ਆ ਉਹ ਮੱਛੀਆਂ ਖਾਂਦੀਆਂ ਹੈਗੀਆਂ, ਤੇ ਜਿੱਥੇ ਕਿ ਹੁਣ ਇੱਕ ਕਚਰਾ ਹੋਣ ਦੇ ਕਰਕੇ ਕੋਈ ਨਾ ਕੋਈ ਕੈਮੀਕਲ ਇਦਾਂ ਦਾ ਜਿਹੜਾ ਵਿੱਚ ਤਿਆਰ ਹੋਇਆਗਾ, ਕਈ ਵਾਰੀ ਪਾਣੀ ਦੇ ਉੱਪਰ ਜਿਹੜੀ ਹਰੇਵਾਈ ਜੰਮ ਜਾਂਦੀ ਹੈ, ਕਈ ਵਾਰੀ ਕੋਈ ਇਦਾਂ ਦੀ ਚੀਜ਼ ਤਿਆਰ ਹੋ ਜਾਂਦੀ ਹੈ ਜਿਹਦੇ ਕਰਕੇ ਜਾਨਵਰ ਵੀ ਉਹ ਬਾਹਰ ਨਹੀਂ ਨਿਕਲਦੇ। ਤਾਂ ਵੇਖੋ ਬੋਤਲਾਂ ਬੋਤਲਾਂ ਵਿੱਚ ਪਈਆਂ ਹੋਈਆਂ ਗੀਆਂ, ਠੀਕ ਹੈ, ਲਿਫਾਫੇ ਵਿੱਚ ਪਏ ਹੋਏ ਹੈਗੇ, ਤੇ ਵੇਖੋ ਕਿੱਦਾਂ ਦਾ ਹਾਲ ਹੈ। ਇਹ ਸਾਡੇ ਪੀਣ ਵਾਲਾ ਪਾਣੀ ਹੈ, ਇਹ ਸਾਡੇ ਪੀਣ ਵਾਲਾ ਪਾਣੀ ਹੈ ਜਿੱਥੇ ਕਿ ਲੋਕਾਂ ਨੂੰ ਇਹ ਪਾਣੀ ਪਿਆਇਆ ਜਾਂਦਾਗਾ ਕਿ ਲੋਕੀ ਮੈਡੀਕਲ ਜਾਣ ਤੇ ਉੱਥੇ ਜਾ ਕੇ ਦਵਾਈ ਲੈਣ। ਇਹ ਦਵਾਈ ਲੈਣ ਦੀ ਲੋੜ ਨਹੀਂ, ਨੌਬਤ ਨਾ ਆਵੇ। ਜਿੱਥੇ ਕਿ ਆਪਣਾ ਪਾਣੀ ਵਧੀਆ ਹੋਵੇ ਤਾਂ ਸਾਨੂੰ ਮੈਡੀਕਲ ਸਹੂਲਤਾਂ ਦੀ ਵੀ ਬਿਲਕੁਲ ਲੋੜ ਨਹੀਂ। ਇਸ ਚੀਜ਼ ਦੇ ਤੁਸੀਂ ਕਿਸੇ ਨੂੰ ਸੁਨੇਹਾ ਸੁਨੇਹਾ ਦਿੱਤਾ ਜੀ?
ਮੈਂ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਵੀਡੀਓ ਭੇਜੀ ਸੀ ਇੱਕ, ਉਹਨਾਂ ਨੇ ਸੰਬੰਧਿਤ ਮਹਿਕਮੇ ਨੂੰ ਭੇਜੀ, ਸੰਬੰਧਿਤ ਮਹਿਕਮੇ ਨੇ ਜਵਾਬ ਦਿੱਤਾ ਕਿ ਇਸ ਪਾਣੀ 'ਚ ਜਿਹੜਾ ਬਰਸਾਤੀ ਪਾਣੀ ਘੁੰਮ ਕੇ ਆਇਆ ਹੋਇਆ।
ਜੀ। ਜੀ ਜੀ।
ਹੁਣ ਬਰਸਾਤੀ ਪਾਣੀ ਤੇ ਇਸ ਪਾਣੀ ਦੇ ਵਿੱਚ ਬਰਸਾਤ ਹੋ ਆਇਆ ਤਾਂ ਬਰਸਾਤ ਨਹੀਂ ਹੈ, ਪਰ ਜਿਹੜਾ ਕਚਰਾ ਉਹ ਜਮ੍ਹਾਂ ਹੋਇਆ ਸੀਗਾ ਪਾਈਪਾਂ ਦੇ ਵਿੱਚ ਜਾਂ ਹੋਰ ਨਾਲਿਆਂ 'ਚ, ਉਹ ਸਾਰਾ ਘੁਲ ਕੇ ਸਾਡੇ ਟੈਂਕ ਡਿੱਗੀਆਂ 'ਚ ਆ ਗਿਆ।
ਜੀ। ਜੀ। ਜੀ ਜੀ।
ਹੁਣ ਇਹ ਘੁਲ ਕੇ ਘਰਾਂ 'ਚ ਜਾਣਾ।
ਜੀ।
ਮੈਨੂੰ ਇੱਕ ਪਤਾ ਹੈ ਵੀ ਜਿੰਨੇ ਵੀ ਤੰਬਾਕੂ ਵਾਲੀਆਂ ਕੰਪਨੀਆਂ, ਗੁਟਕੇ ਜਰਦੇ ਵਾਲੀਆਂ ਕੰਪਨੀਆਂ, ਉਹਨਾਂ ਨੇ ਹੀ ਕੈਂਸਰ ਹਸਪੀਟਲ ਖੋਲ੍ਹੇ ਹੋਏ ਆ।
ਜੀ। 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 ਜੀ।
ਮੈਂ ਪ੍ਰੂਫ ਦੇ ਸਕਦਾ ਸਭ ਦਾ।
ਜੀ।
ਉਹਨਾਂ ਨੇ ਹੀ ਅੱਗੇ ਮੰਦਿਰ ਵੀ ਖੋਲ੍ਹੇ ਹੋਏ ਆ।
ਜੀ।
ਅਸੀਂ ਸਾਲਾਸਰ ਤੋਂ ਆਉਂਦੇ ਹਾਂ, ਰਸਤੇ 'ਚ ਇੱਕ ਮੰਦਿਰ ਆਉਂਦਾ ਤਾਂ ਉਹ ਹਰ ਹਰ ਜਿਹੜੇ ਭਗਵਾਨ ਦੇ ਪ੍ਰੇਮੀ ਹੈਗੇ ਸਭ ਨੂੰ ਪਤਾ ਹੈ ਕਿ ਰਾਹ 'ਚ ਇੱਕ ਮੰਦਿਰ ਆਉਂਦਾ ਤੇ ਉਹ ਉਹਨਾਂ ਦਾ ਹੀ ਹੈ ਮੰਦਿਰ ਵੀ ਉਹਨਾਂ ਨੇ ਬਣਾਏ ਹੋਏ ਆ, ਕੈਂਸਰ ਦੇ ਹਸਪੀਟਲ ਵੀ ਉਹਨਾਂ ਨੇ ਬਣਾਏ ਹੋਏ ਆ, ਉਸ ਤੋਂ ਬਾਅਦ ਉਹਨਾਂ ਨੇ ਸਕੂਲ ਵੀ ਖੋਲ੍ਹੇ ਹੋਏ ਆ ਮਤਲਬ ਇਹ ਸਿਸਟਮ ਨੂੰ ਚਲਾਉਣ ਵਾਸਤੇ ਇੱਕ ਸਰਕਲ ਇਦਾਂ ਦਾ ਬਣਾਇਆ ਹੋਇਆ ਵੀ ਇਹਦੇ ਸਾਰੇ ਕੰਮ ਦੇ ਵਿੱਚ ਮਾਫੀਆ ਬਣਿਆ ਹੋਇਆ
ਜੀ, ਜੀ ਜੀ। ਜੀ। ਮਾਫੀਆ ਬਣਿਆ ਹੋਇਆ ਜੀ, ਜੀ। ਜਿੱਦਾਂ ਕਿ ਸਰਕਾਰ ਨੂੰ ਚਲਾਉਣ ਵਾਸਤੇ ਇੱਕ ਮਾਫੀਆ ਬਣਿਆ ਹੋਇਆ, ਉਦਾਂ ਹੀ ਇਹ ਸਾਰਾ ਸਿਸਟਮ ਮਾਫੀਆ ਚਲਾ ਰਿਹਾ ਹੈਗਾ।
ਇਸੇ ਤਰੀਕੇ ਨਾਲ ਦਵਾਈਆਂ ਦਾ ਇੱਕ ਮਾਫੀਆ ਚੱਲਿਆ ਹੋਇਆ
ਜੀ।
ਮੈਂ ਪਿੱਛੇ ਜੇ ਇੱਕ ਮੇਰਾ ਜਿਹੜਾ ਬਿਜ਼ਨਸ ਹੈ ਇਦਾਂ ਦਾ ਹੀ ਹੈਗਾ ਕਿ ਮੈਂ ਮਿਲਦਾ ਰਹਿੰਦਾ ਇਦਾਂ ਦੇ ਲੋਕਾਂ ਨੂੰ ਇੱਕ ਕੰਪਨੀ ਦੇ ਕੋਲੇ ਗਿਆ ਤੇ ਉਹ ਦਵਾਈਆਂ ਦੀ ਕੰਪਨੀ ਬਣਾਉਂਦੀ ਹੈ ਕੰਪਨੀ ਹੈ ਜਿਹੜੀ ਦਵਾਈਆਂ ਬਣਾਉਂਦੀ ਹੈ ਉਹਨਾਂ ਦਾ ਇੱਕ ਪੱਤਾ ਸਤਾਰਾਂ ਰੁਪਏ ਦਾ ਤਿਆਰ ਹੁੰਦਾ ਉਹ ਕਹਿੰਦੇ ਵੀ ਇਹ ਸਾਡਾ ਪੱਤਾ ਅਸੀਂ ਸਤਾਰਾਂ ਰੁਪਏ ਦਾ ਤਿਆਰ ਕਰਕੇ ਅਸੀਂ ਕੋਈ ਵੀਹ ਬਾਈ ਰੁਪਏ ਦਾ ਟੈਕਸ ਲਾ ਕੇ ਦੇ ਦਿੰਦੇ ਹਾਂ ਪਰ ਜਦੋਂ ਅਸੀਂ ਹਸਪੀਟਲ ਜਾਂਦੇ ਹਾਂ ਕਿਸੇ ਡਾਕਟਰ ਤੋਂ ਇਹ ਇਸ ਦਾ ਇਜਾਜ਼ਤ ਲੈਣ ਵਾਸਤੇ ਵੀ ਆਹ ਤੁਸੀਂ ਦਵਾਈ ਦੇਣੀ ਹੈ ਤਾਂ ਉਹ ਕਹਿੰਦਾ ਵੀ ਇਹਦੇ ਤੇ ਪ੍ਰਿੰਟ ਕਰਦੇ ਪੰਜ ਸੌ ਬੱਤੀ ਰੁਪਏ।
ਜੀ। ਜੀ, ਜੀ, ਜੀ। ਜੀ। ਜੀ, ਅੱਛਾ ਜੀ।
ਮਤਲਬ ਉਹ ਕਹਿੰਦਾ ਵੀ ਅਸੀਂ ਤਾਂ ਦਿੰਦੇ ਹਾਂ ਸਤਾਈ ਅਠਾਈ ਰੁਪਏ ਦਾ ਪੰਜ ਸੌ ਬੱਤੀ ਰੁਪਏ ਪ੍ਰਿੰਟ ਹੁੰਦਾ ਤੇ ਤੇ ਜੇ ਉਹ ਦਸ ਪਰਸੈਂਟ ਲੈਸ ਵੀ ਕਰ ਦੇਣ ਤਾਂ ਪੰਜਾਹ ਰੁਪਏ ਲੈਸ ਕਰਕੇ ਚਾਰ ਸੌ ਸੱਤਰ ਰੁਪਏ ਦਾ ਉਹ ਪੱਤਾ ਵਿਕਦਾ।
ਜੀ, ਜੀ,
ਵਿਚਾਲੇ ਕਿੰਨਾ ਕੁ ਮੋਟਾ ਮਾਰਜਨ ਖਾ ਰਹੇ ਹੁੰਦੇ ਲੋਕ, ਤਾਂ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਇਸ ਲਈ ਹੈ ਕਿ ਪਹਿਲਾਂ ਅਸੀਂ ਬਿਮਾਰ ਕਰਦੇ ਹਾਂ, ਸਰਕਾਰਾਂ ਨੂੰ ਚਾਹੀਦਾ ਕਿ ਬਿਮਾਰ ਹੋਣ ਨਾ ਦਿਓ ਲੋਕਾਂ ਨੂੰ, ਤਾਂ ਕਿ ਲੋਕਾਂ ਦੇ ਲੋਕ ਤੰਦਰੁਸਤੀ ਵਾਲਾ ਜੀ ਜੀਵਨ ਜੀਣ ਸਾਡੇ ਲੋਕਾਂ ਦੀ ਐਵਰੇਜ ਲਾਈਫ ਚਾਲੀ ਤੋਂ ਪੰਜਾਹ, ਪੰਜਾਹ ਤੋਂ ਸੱਠ ਸਾਲ ਤੱਕ ਰਹਿ ਗਈ ਹੈ ਤੀਹ ਤੋਂ ਪੰਤਾਲੀ ਦੇ ਵਿੱਚ ਵਿੱਚ ਲੋਕਾਂ ਨੂੰ ਸਾਇਲੈਂਟ ਅਟੈਕ ਆ ਰਹੇ ਆ ਲੋਕਾਂ ਨੂੰ ਸਮਝ ਨਹੀਂ ਆ ਰਹੀ ਵੀ ਜੇ ਤੁਹਾਡਾ ਖਾਣਾ ਗਲਤ ਹੈ, ਪੀਣਾ ਗਲਤ ਹੈ, ਸਾਹ ਲੈਣਾ ਗਲਤ ਹੈ, ਏਸੀਆਂ 'ਚ ਰਹਿਣਾ ਗਲਤ ਹੈ, ਤਾਂ ਤੁਹਾਡੀ ਜ਼ਿੰਦਗੀ ਲੈ ਕੇ ਲੈ ਰਿਹਾ ਇਹਦੇ ਤੋਂ ਬਚਣਾ ਚਾਹੁੰਦੇ ਹੋ ਤੁਸੀਂ ਤਾਂ ਤੁਹਾਨੂੰ ਇਹ ਜ਼ਿੰਦਗੀ 'ਚ ਬਦਲਾਵ ਕਰਨਾ ਪਊਗਾ ਸਾਡੇ ਪਾਣੀ ਦੀ ਇੱਕ ਪੀਐਚ ਵੈਲਿਊ ਹੁੰਦੀ ਹੈ, ਇੱਕ ਓ ਆਰ ਪੀ ਹੁੰਦੀ ਹੈ।
ਜੀ। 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 ਜੀ।
ਇਹ ਚੀਜ਼ਾਂ ਨੂੰ ਚੈੱਕ ਕਰੋ ਕਰਿਆ ਕਰੋ। ਜੇ ਤੁਹਾਡੀ ਪਾਣੀ ਦੀ ਓ ਆਰ ਪੀ ਨੈਗੇਟਿਵ ਹੈ ਤਾਂ ਤੁਹਾਡੇ ਲਈ ਤੰਦਰੁਸਤ ਪਾਣੀ ਹੈ
ਜੀ।
ਉਹ ਜੇ ਕਿਸੇ ਨੇ ਦੇਖਣਾ ਵੀ ਹੋਵੇ ਤਾਂ ਮੈਂ ਉਹਦੇ ਬਾਰੇ ਗਿਆਨ ਦੇ ਸਕਦਾ ਉਹਨਾਂ ਨੂੰ, ਫ੍ਰੀ ਹੈ। ਇਹੋ ਜਿਹਾ ਅਸੀਂ ਟੈਸਟ ਵੀ ਫ੍ਰੀ ਕਰਦੇ ਹਾਂ, ਪਾਣੀ ਵੀ ਫ੍ਰੀ ਟੈਸਟ ਕਰਦੇ ਹਾਂ ਕਿ ਜਿਹੜਾ ਪਾਣੀ ਤੁਸੀਂ ਪੀ ਰਹੇ ਹੋ ਪੀਣ ਲਾਇਕ ਹੈਗਾ ਕਿ ਨਹੀਂ ਹੈਗਾ ਪਰ ਇਹ ਹੈ ਕਿ ਇਹ ਬਹੁਤ ਵੱਡਾ ਇੱਕ ਮਾਫੀਆ ਬਣ ਚੁੱਕਿਆ ਹਸਪੀਟਲਾਂ 'ਚ ਲੁੱਟ ਹੋ ਰਹੀ ਹੈ ਜਿਹੜੀ ਦਵਾਈ ਗਿਆਰਾਂ ਸਤਾਰਾਂ ਰੁਪਏ ਦਾ ਪੱਤਾ ਹੈ ਉਹ ਪੰਜ ਸੌ ਛੇ ਸੌ ਰੁਪਏ ਦਾ ਵਿਕਦਾ ਹੈ।
ਜੀ, ਜੀ। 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 ਜੀ।
ਜਿਹੜੀ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਕੁਝ ਦਿਨ ਪਹਿਲਾਂ ਅਸੀਂ ਏਮਜ਼ ਦੇ ਵਿੱਚ ਗਏ ਤਾਂ ਉੱਥੇ ਇੱਕ ਐਸਾ ਯੰਤਰ ਸੀ ਜਿਹੜਾ ਹਾਰਟ ਪੇਸ਼ੈਂਟ ਨੂੰ ਦਿੱਤਾ ਜਾਂਦਾ ਸੀ ਉਹਦੇ ਉੱਪਰ ਪ੍ਰਿੰਟ ਸੀ ਅਠਾਰਾਂ ਹਜ਼ਾਰ ਰੁਪਏ ਅਠਾਰਾਂ ਹਜ਼ਾਰ ਪ੍ਰਿੰਟ ਸੀ, ਜਦੋਂ ਕਿ ਸਾਨੂੰ ਉਹ ਛੇ ਸੌ ਰੁਪਏ ਦਾ ਦਿੱਤਾ ਗਿਆ
ਜੀ, ਜੀ। ਜੀ, ਜੀ। ਅੱਛਾ ਜੀ, ਇੰਨਾ ਕੁ ਜ਼ਿਆਦਾ ਪ੍ਰਿੰਟ ਲਿਖਿਆ ਸੀਗਾ, ਛੇ ਸੌ ਰੁਪਏ ਚ ਮਿਲਿਆ।
ਛੇ ਸੌ ਰੁਪਏ ਚ ਮਿਲਿਆ। ਮਤਲਬ ਮੈਨੂੰ ਖੁਦ ਨੂੰ ਸ਼ੌਕ ਹੋਇਆ, ਮੈਂ ਕਿਹਾ ਯਾਰ ਪਹਿਲਾਂ ਤਾਂ ਮੈਂ ਦੇਖਿਆ, ਮੈਂ ਕਿਹਾ ਵੀ ਤਿੰਨ ਚਾਰ ਹਜ਼ਾਰ ਦਾ ਤੇ ਲਾਉਣਗੇ, ਚਲੋ ਡਿਸਕਾਊਂਟ ਕਰਕੇ ਵੀ ਇਹ ਜਿਸ ਹਿਸਾਬ ਤੇ ਲੱਗਦੀ ਹੈ ਤਾਂ ਪਾਈਪ ਪਲਾਸਟਿਕ ਦੀ ਹੈ ਉਹ ਸਾਹ ਲੈਣ ਵਾਸਤੇ ਸੀ ਪਰ ਦੇਖਿਆ ਤਾਂ ਉਹਨੇ ਛੇ ਸੌ ਰੁਪਏ ਦਾ ਲਗਾਇਆ ਮੈਨੂੰ ਮੈਂ ਕਿਹਾ ਯਾਰ ਅਠਾਰਾਂ ਹਜ਼ਾਰ ਪ੍ਰਿੰਟ ਹੈ, ਕਹਿੰਦਾ ਡਿਸਕਾਊਂਟ ਚੱਲਦਾ ਪਿਆ।
ਜੀ, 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 ਜੀ। ਅੱਛਾ ਜੀ, ਇੰਨਾ ਵੱਡਾ ਡਿਸਕਾਊਂਟ।
ਵੇਖੋ ਕਿੱਦਾਂ ਦਾ ਮਾਫੀਆ ਬਣਿਆ ਹੋਇਆ ਹੈਗਾ, ਠੀਕ ਹੈ। ਅ, ਭੋਲੇ ਲੋਕਾਂ ਨੂੰ ਠੱਗਿਆ ਜਾ ਰਿਹਾ ਹੈਗਾ ਕਿ ਗਰੀਬ ਲੋਕ ਇਲਾਜ ਕਰਾ ਸਕਣਗੇ। ਅ, ਇਲਾਜ ਕਰਾਉਣ ਦੀ ਬਜਾਏ ਜੇਕਰ ਸਾਡਾ ਸਰਕਾਰ ਪਾਣੀਆਂ ਵੱਲ ਧਿਆਨ ਦੇ ਦੇ, ਜਿੱਥੋਂ ਅਸੀਂ ਆਪਣਾ ਸਰੀਰ ਚਲਾਉਂਦੇ ਹਾਂ, ਜਿੱਥੋਂ ਸਾਡਾ ਸਾਰੀਆਂ ਸਹੂਲਤਾਂ ਚੱਲਦੀਆਂ, ਤਾਂ ਉਹ ਸਾਡਾ ਪਾਣੀ ਸਹੀ ਹੋ ਜੇ ਤਾਂ ਸਾਨੂੰ ਇਲਾਜ ਕਰਾਉਣ ਦੀ ਲੋੜ ਨਾ ਪਵੇ।
ਜਿਹੜਾ ਉਹ ਛੇ ਸੌ ਰੁਪਏ ਦੀ ਮੈਂ ਗੱਲ ਕਰ ਰਿਹਾ ਸੀ ਨਾ ਉਹ ਜਿਹੜਾ ਅੰਦਰੋਂ ਮਿਲ ਰਿਹਾ ਸੀ, ਅੰਦਰੋਂ ਅਠਤਾਲੀ ਸੌ ਰੁਪਏ ਦਾ ਮਿਲ ਰਿਹਾ ਸੀ, ਉਹੀ ਸੇਮ।
ਜੀ, ਅੱਛਾ ਜੀ, ਇੰਨਾ ਫਰਕ?
ਹਾਂ, ਇੰਨਾ ਫਰਕ ਹੈ।
ਵੇਖੋ।
ਮਤਲਬ ਦੇਖੋ ਕਿਤੇ ਨਾ ਕਿਤੇ ਲੁੱਟ ਦਾ ਕਾਰਨ ਸਾਨੂੰ ਕਈ ਵਾਰ ਲੱਗਦਾ ਵੀ ਏਮਜ਼ ਵਰਗੇ ਹਸਪੀਟਲ ਖੁੱਲ੍ਹ ਗਏ, ਫ੍ਰੀ ਇਲਾਜ ਹੋ ਰਿਹਾ, ਕਿਤੇ ਨਾ ਕਿਤੇ ਉਹ ਵੀ ਇੱਕ ਮਾਫੀਆ ਹੈ ਜੀ।
ਜੀ। ਜੀ।
ਠੀਕ ਹੈ, ਮੈਂ ਕਹਿੰਦਾ ਵੀ ਆਪਾਂ ਕਿਉਂ ਜਾਣਾ ਉਹਨਾਂ ਕੋਲੇ, ਬਿਮਾਰ ਹੋਵੋ ਹੀ ਨਾ।
ਜੀ। ਜੀ।
ਉਹਦਾ ਕੋਈ ਹੱਲ ਕਰਨਾ ਚਾਹੀਦਾ ਸਰਕਾਰਾਂ ਨੂੰ, ਨਾ ਕਿ ਬਿਮਾਰ ਕਰਨ ਤੋਂ ਬਾਅਦ ਇਲਾਜ ਕਰਨਾ ਹੈ, ਸਾਡਾ ਹੀ ਪੈਸਾ ਸਾਡੇ ਤੇ ਲੱਗਣਾ ਠੀਕ ਹੈ, ਅਸੀਂ ਟੈਕਸ ਦੇ ਰੂਪ ਦਿੰਦੇ ਹਾਂ, ਕਾਰਾਂ ਦਾ ਦਾ ਟੈਕਸ ਦਿੰਦੇ ਹਾਂ ਅਸੀਂ, ਟੋਲ ਟੈਕਸ ਦਿੰਦੇ ਹਾਂ ਅਸੀਂ, ਖਾਣ ਪੀਣ ਦਾ ਹਰ ਜੋ ਆ ਵੀ ਤੁਸੀਂ ਮਾਈਕ ਲੈ ਕੇ ਆਏ ਹੋ ਨਾ, ਇਹਦਾ ਵੀ ਟੈਕਸ ਉੱਤੇ ਪੇ ਕਰਕੇ ਆਏ ਹੋ।
ਜੀ। ਬਿਲਕੁਲ ਜੀ।
ਤੁਸੀਂ ਕੱਪੜਾ ਲੈ ਕੇ ਆਏ ਹੋ, ਇਹਦਾ ਵੀ ਟੈਕਸ ਦੇ ਕੇ ਆਏ ਹੋ।
ਜੀ।
ਹਰ ਚੀਜ਼ ਦਾ ਟੈਕਸ ਦਿੰਦੇ ਹਾਂ, ਉਹ ਸਾਡੇ ਵਾਸਤੇ ਸਾਡੇ ਤੇ ਹੀ ਘੁੰਮ ਰਿਹਾ।
ਜੀ।
ਤਾਂ ਘੱਟੋ ਘੱਟ ਦਵਾਈਆਂ ਦਾ ਜਿਹੜਾ ਵੱਡਾ ਮਾਫੀਆ ਦਾ ਹੈਗਾ, ਉਹ ਸਾਡੇ ਤੇ ਨਾ ਘੁਮਾਇਆ ਜਾਵੇ। ਇਸ ਲਈ ਮੇਰੀ ਇੱਕੋ ਬੇਨਤੀ ਹੈ ਕਿ ਸਾਡੇ ਦੇਸ਼ ਨੂੰ ਤੰਦਰੁਸਤ ਰੱਖਿਆ ਜਾਵੇ। ਬਸ ਇਹੀ ਇੰਨੀ ਕੁ ਬੇਨਤੀ ਕਰਦਾ ਹੋਇਆ ਮੈਂ ਖਿਮਾ ਦਾ ਮਾਫਕ ਹੈ ਕਿਸੇ ਨੂੰ ਮੇਰੀ ਗੱਲ ਚੰਗੀ ਨਾ ਲੱਗੀ ਹੋਵੇ। ਹਾਂ, ਇੱਕ ਇੱਕ ਚੀਜ਼ ਹੋਰ ਗੱਲ ਹੈ ਕਿ ਇਸ ਵਾਰੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਹਰ ਬੰਦੇ ਨੂੰ ਕਿ ਜਿਹੜਾ ਹੁਣ ਗਣੇਸ਼ ਵਿਸਰਜਨ ਹੋਊਗਾ, ਉਸ ਨੂੰ ਵਿਸਰਜਨ ਕਰਨ ਦੀ ਬਜਾਏ ਕਿਸੇ ਜ਼ਮੀਨ ਦੇ ਵਿੱਚ ਦਬਾ ਦਿਓ। ਹਾਂ, ਉਹ ਇੱਕ ਇਹ ਇਹ ਜਿਹੜਾ ਸੀਗਾ, ਇਹ ਸ਼ੁਰੂਆਤ ਹੋਈ ਸੀ ਬੰਬੇ ਸਾਈਡ ਤੋਂ। ਸਮੁੰਦਰ ਦਾ ਪਾਣੀ ਖਾਰਾ ਹੁੰਦਾ, ਉੱਥੇ ਲੋਕ ਕਰ ਦਿੰਦੇ ਸੀ, ਕੋਈ ਗੱਲ ਨਹੀਂ ਪਰ ਆਪਣੇ ਪਾਣੀ ਤਾਂ ਪੀਣ ਵਾਲੀਆਂ ਨਹਿਰਾਂ ਹੈ ਜੀ, ਬਚਾਈਏ ਆਪਣੇ ਦੇਸ਼ ਦੇ ਲੋਕਾਂ ਨੂੰ, ਆਪਣੇ ਪਰਿਵਾਰਾਂ ਨੂੰ।
ਜੀ, ਜੀ। ਜੀ।
ਕਿਤੇ ਨਾ ਕਿਤੇ ਸਾਨੂੰ ਐਂ ਲੱਗਦਾ ਵੀ ਅਸੀਂ ਤਾਂ ਇੱਥੇ ਜੈਤੋ ਸੂਏ 'ਚ ਪਾਤਾ ਇਹ ਤਾਂ ਅੱਗੇ ਨਿਕਲ ਜਾਣਾ, ਅਗਲੇ ਮਰਨਗੇ, ਪਰ ਪਿੱਛੇ ਤੁਹਾਡੇ ਵੀ ਘੁਲ ਕੇ ਆ ਰਿਹਾ, ਧਿਆਨ 'ਚ ਰੱਖਿਆ ਜੇ।
ਜੀ, ਜੀ, ਜੀ।
ਇਹ ਜੋ ਤੁਸੀਂ ਕਰਮ ਕਰ ਰਹੇ ਹੋ, ਇਹ ਵਾਪਸ ਆਉਂਦਾ ਹੈ।
ਜੀ,
ਇਹ ਇੱਕ ਟਾਇਰ ਹੈ, ਚੱਕਰ ਹੈ ਇੱਕ ਜਿਹੜਾ ਕਿਸੇ ਨੂੰ ਦਿਓਗੇ ਤੁਹਾਨੂੰ ਮੁੜ ਕੇ ਆ ਰਿਹਾ ਹੈ।
ਜੀ, ਜੀ।
ਇਸ ਲਈ ਨਾ ਕਿਸੇ ਨੂੰ ਗਲਤ ਦਿਓ ਤੇ ਨਾ ਗਲਤ ਲਓ ਇਸ ਤੋਂ ਬਚਣਾ ਹੈ।
ਜੀ।
ਅੱਗੇ ਫਿਰ ਮਾਤਾ ਦੇ ਜਗਰਾ ਨਵਰਾਤੇ ਆਉਣੇ ਆ, ਫਿਰ ਫਿਰ ਇਹ ਚੀਜ਼ ਵਿਸਰਜਨ ਹੁੰਦੀ ਹੈ, ਉਹਦੇ ਤੇ ਬਹੁਤ ਖਤਰਨਾਕ ਕੈਮੀਕਲ ਆ।
ਜੀ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੇ ਪਰਿਵਾਰਾਂ ਨੂੰ ਬਚਾਈਏ ਨਹੀਂ ਤਾਂ ਘਰ ਘਰ ਕੈਂਸਰ ਆ ਚੁੱਕਿਆ ਹੈ, ਘਰ ਘਰ ਸਾਇਲੈਂਟ ਅਟੈਕ ਹੋ ਰਹੇ ਆ, ਘਰ ਘਰ ਲੋਕ ਮਰ ਰਹੇ ਆ ਬਿਮਾਰੀਆਂ ਨਾਲ।
ਜੀ,
ਪੈਦਾ ਹੋਏ ਬੱਚੇ ਨੂੰ ਹੀ ਬਿਮਾਰੀ ਹੋ ਰਹੀ ਹੈ, ਤਾਂ ਬਚਾਈਏ ਆਪਾਂ।
ਬਿਲਕੁਲ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ।
ਧੰਨਵਾਦ।
ਤੇ ਇਹ ਸਮਾਜ ਸੇਵੀ ਵੀ ਹੈ, ਇੱਕ ਇੱਕ ਬਿਜ਼ਨਸਮੈਨ ਵੀ ਹੈ, ਤਾਂ ਬਹੁਤ ਸ਼ਲਾਘਾਯੋਗ ਕੰਮ ਕਰਦੇ ਆ ਇਹ। ਤਾਂ ਤੁਹਾਨੂੰ ਵੀ ਜਰਾ ਕੁ ਸੋਚਣਾ ਬਣਦਾ ਗਾ, ਜੇਕਰ ਆਪਣਾ ਪਾਣੀ ਸ਼ੁੱਧ ਹੋਊਗਾ ਤਾਂ ਆਪਾਂ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ। ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰਿਓ ਕਿ ਕਿਸੇ ਦਾ ਭਲਾ ਹੋ ਜੇ, ਕਿ ਇਹ ਪਾਣੀ ਜਿਹੜਾ ਹੈਗਾ ਕੋਈ ਨਾ ਪੀਵੇ, ਕਿ ਇਹ ਸਰਕਾਰਾਂ ਤੀਕਰ ਵੀਡੀਓ ਵੀ ਪਹੁੰਚ ਜਾਵੇ ਕਿ ਜਿਹੜਾ ਪਾਣੀ ਹੈ ਇਹ ਸਾਡਾ ਸਾਫ਼ ਹੋ ਜਾਵੇ, ਜਿੱਥੇ ਕਿ ਸਾਡੇ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਾਡਾ ਪਾਣੀ ਸਹੀ ਹੋਊਗਾ ਤਾਂ ਅਸੀਂ ਬਿਮਾਰ ਨਹੀਂ ਹੋਵਾਂਗੇ। ਧੰਨਵਾਦ, ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ।